ਜਿਹੜੇ ਪੁਰਾਣੇ ਬੰਦੇ ਤੇ ਉਹ ਜਦ ਵੀ ਟਰੈਕਟਰ ਚੜ੍ਹਨਾ, ਕੋਈ ਕੰਮ ਕਰਨਾ, ਜਾਂ ਤਾਂ ਜਰਦਾ ਲਾਣਾ ਤੇ ਬੀੜੀ ਲਾਣੀ। ਜਿਹੜੇ ਨਵੇਂ ਨਿਆਣੇ ਆ, ਉਹ ਹੋ ਰਿਹਾ ਬਲੂਟੁੱਥ ਔਨ। ਜਿਹੜੇ ਨਵੇਂ ਛੋਕਰੇ ਆ ਮਾਰੇ ਵਰਗੇ ਛੋਹਰ, ਇਹਨੂੰ ਚਾਹੀਦਾ ਪਹਿਲਾਂ ਡੈਕ। ਜੇ ਡੈਕ ਨਹੀਂ ਤਾਂ ਕੁਛ ਨਹੀਂ। ਲਿਫਟ ਵਾਲੇ ਉਹ ਸੁਹਾਗੇ ਦਾ ਫਾਇਦਾ ਬਾਈ, ਜਾਂ ਤੇ ਕੋਈ ਰੜੀ ਉੱਚੀ ਹੋਆ ਨਾ, ਇਹ ਦੇਖ, ਐਂ ਜੇ ਟਰੈਕਟਰ ਘੋਟਦੇ ਆ, ਪੂਰਾ ਖਰੇ ਵਾਲਾ ਕੰਮ ਕਰਦੇ ਆ ਉਹ ਬਸ। ਪਰ ਉਰੇ ਨੂੰ ਥੋੜਾ ਜਿਹਾ ਨਾ ਉੱਚਾ ਤਾ ਸੈੱਟ ਹੋ ਜਾਵੇ, ਵੀ ਨੂੰ ਕਹਿ ਦਈਏ ਦੂਰ ਲਾ ਲੈ। ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਉਮੀਦ ਕਰਾਂ ਬਾਈ ਥਮੇ ਸਾਰੇ ਹੋਵੋਗੇ ਵਧੀਆ, ਆਲ ਗੁੱਡ, ਆਪਾਂ ਵੀ ਵਧੀਆ ਬਾਈ। ਲਓ ਮਿੱਤਰੋ, ਨਵੇਂ ਦਿਨ ਕੀ ਹੋ ਗਈ ਸ਼ੁਰੂਆਤ। ਰਾਤ ਨੂੰ ਦਿਖਾਇਆ ਤਾ ਬਾਈ, ਪਾਣੀ ਛੱਡ ਕੇ ਗਏ ਤੇ। ਇੱਧਰ ਮੋਟਰ ਵੀ ਚੱਲ ਰਹੀ ਆ, ਔਰ ਕਣੀਆਂ ਵੀ ਪੜ ਰਹੀਆਂ। ਮੈਂ ਛਤਰੀ ਲੈ ਕੇ ਆਇਆ ਤਾ ਕਿਉਂਕਿ ਬਾਰਿਸ਼ ਪੜ ਰਹੀ ਥੀ। ਇਹ ਦੇਖੋ, ਬਿਨਾਂ ਉਸਤੇ ਆਇਓ, ਮੋਟਰ ਕੁਛ ਨਹੀਂ ਚੱਲ ਰਹੀ, ਸਿਰਫ ਪਾਣੀ ਪਾਣੀ ਦੇ ਇੰਨਾ ਕੁਛ ਹੋ ਗਿਆ ਬਾਈ। ਬਾਰਿਸ਼ ਦੇ ਇੰਨਾ ਪਾਣੀ ਹੋ ਗਿਆ। ਕਈ ਵਾਰੀ ਲਫ਼ਜ਼ ਉਲਟ ਪੁਲਟ ਹੋ ਜਾ ਬਾਈ, ਤੜਕੀ ਤੜਕੀ ਮਾ। ਚੱਲ ਪਿਆ, ਇਹ ਵੀ ਇੰਨਾ ਭਰ ਗਿਆ। ਉਹ ਦੋ ਕਿਆਰੇ ਤਾਂ ਇਸ ਪਾਣੀ ਮਾ ਭਰ ਹੋ ਜਾਣੇ ਆ, ਉਹ ਪਰਲਾ ਵੀ ਭਰ ਜਾਗਾ। ਇਸ ਮਾ ਛੋੜਾਂ ਹੀ ਪਾਣੀ, ਸਿੱਧਾ ਉਰੇ ਤੇ ਕਰਾਂ ਕਨੈਕਟ, ਸਿੱਧਾ ਜਾਣਾ ਉਸ ਮਾ ਦਬੜ ਦਬੜ। यो क्या कर क्या? ओ तेरी का ਗੰਦਾ ਬੱਚਾ, ਆ ਫੋਨ ਨਹੀਂ ਪਕੜੇ ਕਰਦੇ। ਬਾਕੀ ਮੈਂ ਤਾਂ ਟਰੈਕਟਰ ਕਰ ਲਿਆ ਸਟਾਰਟ, ਟਰੈਕਟਰ ਲੈ ਕੇ ਚੱਲਾਂ ਬਾਈ, ਇਹਨਾਂ ਲਗਾ ਹੌਲੀ ਹੌਲੀ ਕਰਨ। ਰਾਤ ਬਰਸਾਤ ਚੰਗੀ ਪੜ ਗਈ, ਜਿਹੜੀ ਛੋਟੀ ਪੌਦਾ ਸੀ ਨਾ, ਉਹ ਡੁੱਬ ਗਈ ਬਾਈ। ਬਾਈ ਹਰੇ ਲੱਗ ਰਹੇ ਪਾਣੀ ਕੱਢਣੇ ਵੀ ਦੇਖੋ, ਕਿਉਂਕਿ ਬਹੁਤ ਸਾਰੀ ਡੁੱਬ ਰਹੀ ਆ ਬਾਈ। ਦੇਖੋ, ਇਹ ਤਲੇ ਨੂੰ ਕੱਢ ਦਾਂਗੇ ਇੱਧਰ ਨੀਵੇਂ ਖੇਤਾਂ ਮਾ। ਬਾਕੀ ਮੈਂ ਵੀ ਸੁਹਾਗਾ ਪਾ ਲਿਆ, ਸੁਹਾਗਾ ਨਾ ਘਰੇ ਖੜਾ ਤਾ, ਫਾਲੇ ਤਾਂ ਆਪਣੇ ਉਰੀ ਖੜੇ, ਸੁਹਾਗਾ ਘਰਾਂ ਖੜਾ ਤਾ, ਸੁਹਾਗਾ ਲੈ ਪਾ ਕਾ। ਬਾਕੀ ਮਿੱਤਰੋ, ਜਿਹੜੇ ਨਾ ਕੰਪਿਊਟਰ ਕਰੇ ਦੇ ਬਾਅਦ ਖੇਤ ਵਾਹੇ ਜਾਂ, ਉਹ ਤਾਂ ਬਣ ਜਾ ਠੀਕ, ਟਰੈਕਟਰ ਦਾ ਵੀ ਜ਼ੋਰ ਘੱਟ ਲਗਾ। ਔਰ ਜਿਹੜੇ ਖੇਤ ਵਾਹੇ ਨਹੀਂ ਜਾਂਦੇ, ਜਿਸ ਤਰ੍ਹਾਂ ਉਹ ਨਹੀਂ ਵਾਹਿਆ ਗਿਆ, ਉਹ ਨਹੀਂ ਵਾਹਿਆ ਗਿਆ, ਇਨਮਾ ਸਾਲੀ ਲਗਾ ਲੀਕਾਂ ਹੀ ਬਾਈ। ਟਰੈਕਟਰ ਜ਼ੋਰ ਵੀ ਵੱਧ ਲੇਹੇ ਆ ਔਰ ਊਂ ਵੀ ਚੱਲਦਾ ਨਹੀਂ ਹੈ, ਕਿਉਂਕਿ ਵਾਹਣ ਪੱਕਾ ਹੋਇਆ ਵਾ, ਔਖਾ ਪਟਾ ਫਿਰ ਖੇਤ। ਬਾਕੀ ਮਿੱਤਰੋ ਜੀ ਨਾ, ਜਿਹੜੇ ਵਾਹੇ ਹੋਏ ਖੇਤ ਤੇ ਉਹਨਾਂ ਦਾ ਪਾੜ ਪਾੜ ਮਾਰਾਂਗੇ ਸੁਹਾਗੇ ਇਸਕੀ, ਫਾਲਾਂ ਕੀ, ਸੁਹਾਗੇ ਕੀ ਦੂਰ ਲਾ ਦੇਂਗੇ। ਬਟ ਜਿਹੜੇ ਨਹਿਰ ਵਾਲੇ ਤੇ ਇਹਨਾਂ ਦੂਰ ਲਾਵਾਂਗੇ। ਦੂਰ ਮਾ ਵਧੀਆ ਚਲਾ, ਦੇਖੋ ਜੀ ਚੱਲਣ ਲੱਗਿਆ। ਪਾੜ ਮਾ ਤਾਂ ਬਾਈ ਲੀਕਾਂ ਹੀ ਲੀਕਾਂ ਪੱਟੀ ਦੀ, ਕਿਉਂਕਿ ਪਟਾ ਔਖਾ ਖੇਤ।
लो भाई, यो क्यारा भर गया, इसका नक्का मोड़ां उधर नू। बाकी पाड़ ला दी। बाकी वो बंदा आ गया अपना, देखो ट्रैक्टर चलाने वाला। वो भाई नहीं शौक आ, मैं इन्ना डोल नक्का कर लूँगा थोड़ा बहुता, जेह्ड़ा कोई हो गया इधर उधर भी लानी पड़ा थोड़ा बहुता। मैं तो इन्ना खेत पा दिए, तेरा बेले ही आ, मैं आ रहा। चल आ जा भाई, यही तो फायदा है यार अपने बंदे के, नहीं फिर देखी जांदे। आए होए, तो लकड़ियां गया था, मैं लकड़ियां चक्कर आया कोई इतना हुआ पूरे। बाकी टूबो ਚੱਕ ਇੱਧਰ ਰੱਖਦੇ ਆ ਬਸ, ਸਿੱਧਾ ਹੋ ਜਾਣਾ ਪਾਣੀ ਨੇ ਜੀ। ਜਿਹੜੇ ਪੁਰਾਣੇ ਬੰਦੇ ਤੇ ਉਹ ਜਦ ਵੀ ਟਰੈਕਟਰ ਚੜ੍ਹਨਾ, ਕੋਈ ਕੰਮ ਕਰਨਾ, ਜਾਂ ਤਾਂ ਜਰਦਾ ਲਾਣਾ ਤੇ ਬੀੜੀ ਲਾਣੀ। ਜਿਹੜੇ ਨਵੇਂ ਨਿਆਣੇ ਆ, ਉਹ ਹੋ ਰਿਹਾ ਬਲੂਟੁੱਥ ਔਨ। ਜਿਹੜੇ ਨਵੇਂ ਛੋਕਰੇ ਆ ਮਾਰੇ ਵਰਗੇ ਛੋਹਰ, ਇਹਨੂੰ ਚਾਹੀਦਾ ਪਹਿਲਾਂ ਡੈਕ। ਜੇ ਡੈਕ ਨਹੀਂ ਤਾਂ ਕੁਛ ਨਹੀਂ। ਬਸ ਦੂਰ ਰੱਖੇ ਡੋਲ ਦੇ ਨਾ। हाँ हाँ, पूरे गेर का ना, जितने के लगा बस, जिन्ने का ट्रैक्टर खिंच रहा उन्ने के खिंचा ले। ਉਹ ਜਿੰਨੇ ਕਾ ਟਰੈਕਟਰ ਖਿੱਚ ਰਿਹਾ ਬਸ ਉੰਨੇ ਕੁ ਖਿਚਾ ਲੈ। पूरे बतावा भैन जो ऐसे कद्दू में कहीं पूरे ला के चले करा काम। कैसा बंदा है यार, कैसा ड्राइवर है हमारा। बाकी मित्रों, मैं सोच रहा कोई डोल का चेपा लग जाएगा, पर जेह्ड़ा ना कद्दू ताजा करया हुआ, इसमें ना चेपा उठदा नहीं, लेली सी बनी हुआ, वो स्वाद से की नहीं लगदी है डोल डूल का। ये भी ਉਹਨੂੰ ਆ ਅੱਜ ਵੀ ਲੱਗਿਆ ਨਾ, ਕੱਲ ਕੁੱਲ ਨੂੰ ਨਾ ਭਈ ਆਏ, ਕੱਲ ਕੁੱਲ ਨੂੰ ਲੱਗ ਜਾਏਗੀ ਡੋਲ ਡੱਪਾ, ਜਿਹੜਾ ਕੋਈ ਲਾਣਾ ਹੋਗਾ ਨਾ ਥੋੜਾ ਬਹੁਤਾ, ਉਹ ਕੰਮ ਹੋ ਜਾਏਗਾ। ਬਾਕੀ इसमें भी थोड़ा सा पानी छोड़ना पड़ेगा। ਪਹਿਲਾਂ ਚੱਲ इसमें छोड़ਦੇ ਆਂ, ਹੋਰ 1 ਘੰਟਾ ਚੱਲਿਆ ਹੋਇਆ ਬਥੇਰਾ इसमें, ਫਿਰ इसमें छोड़ ਕੇ ਕੰਮ ਨਿਬੇੜਾਂਗੇ।
ਲਓ ਮਿੱਤਰੋ, ਯੋ ਖੇਤ ਵੀ ਪੂਰਾ ਪ੍ਰੋਪਰ ਭਰ ਗਿਆ ਬਾਈ। ਇੱਧਰ ਤੇ ਹਲੀ ਪਾਣੀ ਆ ਰਿਹਾ, ਗੋਰ ਭਰ ਕੇ ਵੀ ਜੀਰੀ ਡੁੱਬ ਰਹੀ ਆ, ਗੋਰ ਭਰ ਨੂੰ ਛੱਡ ਰਿਹਾ ਪਾਣੀ। ਕਹਿ ਰਹੇ ਪਾਣੀ ਚ। ਮੈਂ ਕੋਈ ਨਹੀਂ, ਹਲੀ ਕਿਹੜਾ ਆਪਣੀ ਜੀਰੀ ਲੱਗੀ, ਆਪਣਾ ਹੋਰ ਅੱਗੇ ਨਿਕਲ ਜਾਏਗਾ, ਫਿਰ ਦੇਖੀ ਜਾਏਗੀ। ਬਾਕੀ ਉਹ ਭਰ ਗਿਆ, ਮੈਂ ਜੇ ਪਿੱਛੇ ਛੱਡਣਾ ਹੀ ਪੜ ਗਿਆ, ਛੁੱਟ ਜਾਏਗਾ ਪਾਣੀ। ਬਾਕੀ इसमें छोड़ दिया, इसमें ज़्यादा नहीं, ਅੱਧੇ ਘੰਟੇ, ਘੰਟਾ, ਅੱਧਾ ਘੰਟਾ ਬਹੁਤ ਹੈ इसमें, ਅੱਧਾ ਘੰਟਾ ਵੀ ਚੱਲ ਗਿਆ ਨਾ। ਇੱਕ ਤਾਂ ਟੂਬ ਪੱਟ ਰਹੀ ਉਰੇ ਤੇ ਨਾ, ਵੱਢ ਕਾ ਅੱਗੇ ਲਾ ਦੂੰਗਾ ਟੋਟਾ, ਕਿਉਂਕਿ ਲੰਬਾ ਖਾਸਾ ਆਪਣੇ ਕੋਲ, ਕੋਈ ਚੱਕਰ ਨਹੀਂ। ਬੱਦਲਵਾਈ ਪੂਰੀ ਹੋ ਰਹੀ ਹੈ। ਉਹ ਬਾਇਆ ਸਾਰੇ ਇੱਧਰ ਆ ਗਿਆ। ਹਵਾ ਵੀ ਪੂਰੀ ਚੱਲ ਰਹੀ ਅੱਜ ਯਾਰ। ਲਓ ਬਾਈ, ਘਰਾਂ ਚਾਹ ਚੂ ਪੀ ਕੇ ਆਇਆ। ਮਾਰਾ ਬੰਦਾ ਚਾਹ ਚੂ ਪੀਂਦਾ ਨਹੀਂ, ਚਾਹ ਕਾ ਹੈ ਹੀ ਨਹੀਂ, ਇਸਨੂੰ ਕਰੇਜ਼ ਹੈ ਹੀ ਨਹੀਂ। ਇਸ ਵਾਸਤੇ ਕੇਲੇ ਕੂਲੇ ਲਿਆਇਆ, ਬਰਫੀਆਂ ਬੜੀ ਦੀ ਬਰਫੀ ਲਿਆਇਆ। ਮਖਾਂ ਚੱਲ ਇਸਕੀ ਡਾਈਟ ਤਾਂ ਪੂਰੀ ਕਰਾਂ ਯਾਰ ਬੰਦੇ ਕੀ, ਜੇ ਚਾਹ ਨਹੀਂ ਪੀਂਦਾ। क्योंकि चाह पीने वाले के तो सारे विटामिन भाई चाह के पूरे हो जा उसका, आयरन, कैल्शियम वगैरह वगैरह और सारा कुछ। ਜਿਹੜੇ ਨਏ ਬੰਦੇ ਚਾਹ ਨਹੀਂ ਪੀਂਦੇ ਹੈ, ਉਹਨੂੰ ਦੇਣਾ ਪੜਾ ਇੱਧਰ ਤੇ ਹੋਰ ਕੈਲਸ਼ੀਅਮ ਫੈਲਸ਼ੀਅਮ ਸਾ। ਬਾਕੀ ਹੋ ਗਿਆ ਸਾਰੇ, ਵਾਲਾ ਮਾਰਨ ਲੱਗ ਰਿਹਾ, ਇਹ ਥੋੜਾ ਹੀ ਰਹਿ ਗਿਆ, ਮੈਂ ਉੱਪਰ ਆ ਗਿਆ। ਕਲਟੀਵੇਟਰ ਕੱਢ ਦਈਏ ਬਾਈ, ਸੁਹਾਗਾ ਪਾਵਾਂਗੇ, ਸੁਹਾਗਾ ਲੈ ਆਏ ਤੇ। ਲਿਫਟ ਵਾਲੇ ਉਹ ਸੁਹਾਗੇ ਦਾ ਇਹ ਫਾਇਦਾ ਬਾਈ, ਜਾਂ ਤੇ ਕੋਈ ਰੜੀ ਉੱਚੀ ਹੋਆ ਨਾ, ਇਹ ਦੇਖ, ਐਂ ਜੇ ਟਰੈਕਟਰ ਘੋਟਦੇ ਆ, ਪੂਰਾ ਖਰੇ ਵਾਲਾ ਕੰਮ ਕਰਦੇ ਆ ਉਹ ਬਸ। ਪਰ ਉਰੇ ਨੂੰ ਥੋੜਾ ਜਿਹਾ ਨਾ ਉੱਚਾ ਤਾ ਸੈੱਟ ਹੋ ਜਾਵੇ, ਵੀ ਨੂੰ ਕਹਿ ਦਈਏ ਦੂਰ ਲਾ ਲੈ। ਵਾਹ ਲੈ ਬਸ ਆਪਣਾ, ਜਿਸ ਤਰ੍ਹਾਂ ਤੈਨੂੰ ਵਾਹਣੇ ਆ, ਆਪਣੀ ਮਰਜ਼ੀ ਕਰ। ਬਾਕੀ ਡੰਡਾ ਥੋੜਾ ਨਾ ਲੰਬਾ ਰੱਖਾਂ ਇਸ ਮਾ, ਕਿਉਂਕਿ ਅਗਲੇ ਪਾਸੇ ਵਾਲਾ ਨਾ ਜ਼ਿਆਦਾ ਵਾ ਲਗਾ ਬਾਈ, ਪਿੱਛਾ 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 ਲੱਗ ਜਾ ਨਾ, ਠੀਕ ਹੈ। ਥੋੜਾ ਜਿਹਾ ਹੋਰ ਘੱਟ ਕਰੂੰਗਾ, ਜ਼ਿਆਦਾ ਲੰਬਾ ਹੋ ਰਿਹਾ ਡੰਡਾ। ਲੋਹੇ ਵਾਲਾ ਸੁਹਾਗਾ ਮਾਰਨੇ ਵਾਸਤੇ ਵੀ ਨਾ ਬਾਈ ਫੁੱਲ ਐਕਸਪੀਰੀਅੰਸ ਚਾਹੀਦਾ, ਨਹੀਂ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਕਿਆ ਕਰਦਾ ਹੋਗਾ। ਦੇਖ, ਦਿਖ ਰਿਹਾ ਪੱਧਰ ਖੇਤ ਬਿਲਕੁਲ ਐਨ। ਇੱਕ ਬੰਦਾ ਤਾਂ ਬਾਈ ਸਮਾਨ ਢੋਣੇ ਬਾਈ ਲੱਗ ਜਾ ਖੇਤ ਮਾ ਕੰਮ ਲੱਗੇ ਹੋਆ ਨਾ, ਰੋਟੀ ਲਿਆ ਦੇ, ਚਾਹ ਲਿਆ ਦੇ, ਪਾਣੀ ਲਿਆ ਦੇ, ਬੰਦਾ ਨਿਊ ਆ।
मेरी गुड़िया कद बड़ी हो जा, कद एक्टिवा चलाण लग जा, रोटी पानी का तो सुख होगा। बेटा ले आई रोटी, क्योंकि एक्टिवा आराम से फड़ा जा बंदा, फड़ तो लियावा बंदा, नहीं औखा हो जा भाई। नहीं उरा तीन चार गेड़े लाओ, कदी वो सामान, वाह सामान। न्याणे का सुख तो बहुत हो जा भाई, खेत खूत वाले बंदे नू। लियाओ रोटी, वो करो, रोटी ले आओ, फिर रोटी का टाइम हो गया, 1-1:30 बज गए। सवेर का लग रहे हम, मैं यो विशाल तो लेट आया, मैं सवेरे ही आ गया था, 6:30 बजे आ गया था मैं शायद, 5:30 उठ के आया था, 6 बजे आ गया था फिर ट्रैक्टर लेकर। क्या हो गया था? लो भाई, फाइनली निपट हो गया। बाकी काट दिए। चल भाई।
ਲਾ ਦੂੰ, ਐਕਟਿਵਾ ਖੜੀ ਪਰ।
ਕੋਈ ਨਹੀਂ, ਐਕਟਿਵਾ ਚੱਕ ਲੈਂਗੇ ਉੱਥੇ ਦੀ। ਲੋ ਬਾਈ, ਕੱਲ ਨਾ ਕੱਦੂ ਕਰਦੇ ਕਰਾਂਦੇ ਮੈਨੂੰ ਸ਼ਾਮ ਹੋ ਗਈ ਸੀ ਬਾਈ। ਸ਼ਾਮ ਕਿਆ ਹੋ ਗਈ ਸੀ, 4:30, 4:45 ਹੋ ਗਏ ਤੇ ਬਾਈ। ਘਰਾਂ ਜਾਂਦੇ ਨੇ ਉਹੀ 5 ਵੱਜ ਗਏ। ਫਿਰ ਟਰੈਕਟਰ ਟਰੂਕਟਰ ਜਿਹਾ ਪਾਣੀ ਮਾਰਨ ਲੱਗੇ, ਉਹੀ 6 ਵੱਜ ਗਏ। ਔਰ 6 ਵਜੇ ਨਾ ਨਹਾ ਧੋ ਕੇ ਸਾਲੀ ਐਸੀ ਨੀਂਦ ਆਈ ਨਾ ਕੱਲ, ਕਿਉਂਕਿ ਕੁਛ ਤਾਂ ਮੈਂ ਕੱਲ ਸਵੇਰੇ ਹੀ ਜਲਦੀ ਉੱਠਿਆ ਹੋਇਆ ਥਾ, ਕਿਉਂਕਿ ਕੰਮ ਕਰਕੇ ਯਾਰ ਬੰਦੇ ਨੂੰ ਹੋਵੇ ਟੈਨਸ਼ਨ। ਵੈਸੇ ਤਾਂ ਮੈਂ ਲੇਟ ਉੱਠੂੰ, ਟੈਨਸ਼ਨ ਸੀ ਹੋਆ, ਮਨ ਮੈਂ ਹੀ ਹੋਆ ਯਾਰ ਵੀ ਉਠੋ ਯਾਰ, ਪਾਣੀ ਮੀਂਹ ਆ ਗਿਆ, ਮੋਟਰ ਚੱਲ ਰਹੀ, ਉਹ ਹੋ ਰਿਹਾ, ਉਹ ਹੋ ਰਿਹਾ, उसकी हो ਜਾਂਦੇ। तो जल्दी उठा हुआ था, कुछ सारे दिन के थक रहे थे भाई। ਉਹ ਤੁਹਾਨੂੰ ਪਤਾ ਵਿਸ਼ਾਲ ਤਾਂ ਟਰੈਕਟਰ ਚਲਾਈ ਗਿਆ, ਮੈਂ ਸਾਲੇ ਨੱਕੇ ਕਦੀ ਇੱਧਰ ਕਰ ਉੱਧਰ ਕਰ, ਤਾਂ ਉਸ ਮਾ ਲੱਗੇ ਰਹੇ। तो इब रात सो का पड़ का पता नहीं रहा है। इब आया दोबारा खेत में गेड़ा मारना। बाकी भैये पूछे थे, भैये ਅੱਜ का दिन, ਕੱਲ ਨੂੰ, ਅੱਜ का दिन छोड़ का ਜਿਹੜਾ ਚੱਲ ਰਿਹਾ ਹੈ ਉਹ ਕੱਲ ਨੂੰ ਆਵਾਂਗੇ, ਕੱਲ ਨੂੰ ਪੌਦ ਪੱਟਾਂਗੇ। ਉਹ कहते ਅੱਜ का दिन रुक जाओ ਅੱਜ, क्योंकि कल मैं पौध ਪੱਟ ਕੇ ਲਿਆਏ 4 ਕਿੱਲਿਆਂ की। कह रहा हमारे पास 4 ਕਿੱਲੇ ਲੱਗ देंगे नहीं पूरे दिन में भी, थोड़ा बहुत रह जाएगा टाइम भी, 10-11 बजे तक ਵਿਹਲੇ हो जाएंगे, फिर आपकी पौध ਪੱਟ लेंगे। मैं चलो कोई ना भाई, इस तरह कर लियो। बाकी मेरे पास ज़्यादा नहीं है खेत के रेतले, मेरे पास मोटर वाला किल्ला ही ना थोड़ा उस तरह का, मान के चलो भी कह लो रेतला जा खेत आ, इसका बैठने का डर है थोड़ा सा, कद्दू इसमें बैठ सका, भैया ने औखी हो जाएगी लाने में। बाकी होर नहीं खेत मेरे, होर तो बढ़िया सारा पड़े रहांगे, 2-4 दिन ਕੱਟ भी जाएंगे।
ਬਾਕੀ ਕੱਲ੍ਹ ਕਿਸ ਤਰ੍ਹਾਂ ਜਲੋ ਜਲ ਹੋ ਰਿਹਾ ਤਾ ਬਾਈ। ਚਲੋ ਵਧੀਆ। ਹੁਣ ਮੈਂ ਖੇਤ ਮਾ ਤਾਂ ਪਾਣੀ ਜ਼ਿਆਦਾ, ਇਨਮਾ ਥੋੜਾ ਥੋੜਾ ਪਾਣਾ ਪੜੇਗਾ। ਇੱਕ ਇਸ ਖੇਤ ਮਾ, ਇੱਕ ਇਸ ਮਾ, ਇਸ ਮਾ ਪਾਣਾ ਪੜੇਗਾ ਪਿੱਛੇ, ਉਸ ਮਾ ਹੀ ਪੜੋ ਜਾਗਾ। ਉਹ ਖੇਤ ਭਰ ਰਹੇ ਦੋ ਪੂਰੇ, ਜਿਹੜੇ ਸਹੀ ਮਾਇਨੇ ਭਰ ਰਹੇ ਨਾ, ਉਹ ਭਰ ਰਹੇ ਆ। ਬਾਕੀ ਦੇਖੂੰਗਾ ਨਾ, ਜੇ ਵਾ ਹੋ ਗਿਆ ਨਾ तो ਦਵਾਈ ਪਾ लेंगे ਬਾਈ, ਕਿਉਂਕਿ ਦਵਾਈ ਦਾ ਇਸ ਤਰ੍ਹਾਂ ਮਿੱਤਰੋ, ਜਿਹੜੀ ਪੜ ਗਈ ਤਾਂ ਠੀਕ ਆ, ਜਿਹੜੀ ਨਾ ਪੜੀ ਤਾਂ ਫਿਰ ਤੁਹਾਨੂੰ ਪਤਾ ਹੀ ਆ ਕਿਆ ਹੋਵਾ ਬਈ। ਆਪਾਂ ਨੂੰ ਇਤਬਾਰ ਨਹੀਂ ਹੈ ਉਨਕਾ ਬਾਈ, 2 ਦਿਨ ਮਾ ਆਵਾ, 3 ਦਿਨ ਮਾ ਆਵਾ, ਫਿਰ ਜਿਹੜੀ ਨੇ ਟਾਕੇ ਦਿਖ ਰਹੀ ਨਾ ਬਾਈ, ਪੂਰਾ ਘਾਸ ਉੱਗਣ ਲੱਗ ਜਾ। तो ਇਸ ਕਰਕੇ ਕੱਦੂ ਕਰੋ, ਆਪਣਾ ਪਾਣੀ ਪਾਓ, ਦਵਾਈ ਗੇਰ ਦਿਓ। ਬਾਕੀ ਦਵਾਈਆਂ ਪਹਿਲਾਂ ਵਾਲੀ ਤਾਂ ਰਹੀ ਨਹੀਂ ਬਾਈ। ਪਹਿਲਾਂ ਹੋਇਆ ਕਰਦਾ, ਉਹ ਨਾ ਦੂਸਰੀ ਆਇਆ ਕਰਦਾ ਦਵਾਈ, ਉਹ ਨਾ ਹੱਥਾਂ ਪੈਰਾਂ ਵੱਲ ਲੜੇ ਕਰਦੀ। ਇਬ ਤਾਂ ਬਹੁਤ ਵਧੀਆ ਸਾਲਟ ਆ ਗਏ ਨੇਗੇ, ਕੋਈ ਹੱਥਾਂ ਪੈਰਾਂ ਵੱਲ ਲੜਨਾ ਨਹੀਂ, ਕੋਈ ਕੁਛ ਨਹੀਂ, तो उसका फर्क ਆ ਬਹੁਤ। ਬਾਕੀ ਚਲੋ ਬਾਈ, ਆ ਜਾਵਾਂਗੇ ਜਦ ਵੀ ਆਵਾਂਗੇ, ਆਪਾਂ ਆਪਣਾ ਕੰਮ ਨਿਬੇੜਨਾ ਜੀ। ਬਾਕੀ ਪਹਿਲਾਂ ਤਾਂ ਬਾਈ ਮੈਂ ਕਬਾੜ ਵਾਲੀ ਦਵਾਈ ਨਾ ਰਿਫਟ ਪਾਇਆ ਹੁੰਦਾ, ਰਿਫਟ ਪਲੱਸ ਪਾ ਲਈ ਜਾਂ ਰਿਫਟ ਪਾ ਲਈ, ਬਟ ਐਤਕੀ ਦਵਾਈਆਂ ਲਿਆਏ ਤੇ ਆਪਾਂ ਬਾਹਰ ਤੇ ਬਾਈ, ਤੁਹਾਨੂੰ ਦੇਖਿਆ ਹੋਣਾ SRG company की हाँ, उनका देखो भाई कैसा रिजल्ट रहा कैसा नहीं। ਵੈਸੇ ਰਿਫਟ ਮਾ ਮੈਨੂੰ ਕਦੀ ਵੀ ਕੋਈ ਦਿੱਕਤ ਨਹੀਂ ਆਈ ਹੈ, ਕਦੀ ਵੀ ਕਬਾੜ ਕਬੂੜ ਮੇਰੇ ਪਾ ਤਾਂ ਹੋਇਆ ਨਹੀਂ ਬਾਈ। ਊਂ ਝੂਠ ਮਾਰਦੇ ਆ, ਉਹ ਹੋ ਗਿਆ, ਵਾਹ ਹੋ ਗਿਆ। ਮੈਂ ਤਾਂ ਭਰ ਕੇ ਪੂਰੇ ਖੇਤ, ਜਦ ਕੋਈ ਟਾਕੀ ਨਾ ਦਿਖਦੀ ਹੋਵਾ, ਜਦ ਮੈਂ ਤਾਂ ਭਰ ਛੱਡ ਦੇਣਾ, ਫਿਰ ਪਾਣੀ, ਉਹ ਦਵਾਈ ਗੇਰ ਦੇਣੀ ਆ। ਇਹਨੂੰ ਪਾਣੀ ਛੱਡ ਕੇ ਪੂਰੀ ਜਹਾਂ ਟਾਕੀ ਨਹੀਂ ਦੜੀ ਨਹੀਂ ਦਿਖਣੀ ਚਾਹੀਦੀ, ਫਿਰ ਕਬਾੜ ਵਾਲੀ ਦਵਾਈ ਗੇਰ ਦੇਣੀ ਆ, ਆਪਣਾ ਕੰਮ ਐਨ ਵਧੀਆ ਹੋ ਜਾਣਾ ਬਾਈ, ਕਦੀ ਕਬਾੜ ਕਬੂੜ ਨਹੀਂ ਹੁੰਦਾ ਹੈ। ਬਾਕੀ ਤਾਂ ਮਾਲਕ ਕੀ ਮਰਜ਼ੀ ਆ, ਕਿਆ ਹੋਣਾ ਕਿਆ ਨਹੀਂ। ਪਿਛਲੀ ਵਾਰ ਹੋ ਗਿਆ ਤਾ ਕਬਾੜ, ਕਿਉਂਕਿ ਨਾ ਹੜ੍ਹ ਆ ਗਿਆ ਤਾ ਬਾਈ, ਹੜ੍ਹ ਗੈਲ ਦੜਾਂ ਉੱਪਰ ਗਿਰੀ ਨਾ, ਤਾਂ ਕਰਕੇ ਕਬਾੜ ਹੋ ਗਿਆ ਤਾ, ਬਟ ਬਹੁਤ ਘੱਟ ਹੋਇਆ ਤਾ, ਇਸ ਤਰ੍ਹਾਂ ਨਹੀਂ ਹੋਇਆ ਤਾ। ਬਾਕੀ ਪੌਦ ਛੋਟੀਆਂ ਹਾਲੀ ਪੌਦਾਂ ਹੋ ਰਹੀਆਂ। ਬਾਕੀ ਮੀਂਹ ਪੜ ਗਿਆ, ਮੀਂਹ ਗੈਲ ਨਾ ਪੌਦ ਬਹੁਤ ਜਲਦੀ ਵਧਾ ਬਾਈ। ਮੰਨ ਕੇ ਚੱਲ ਮੀਂਹ ਤੋਂ ਇੱਕ ਨਾ ਕੋਈ ਐਸਾ ਰੇਹ ਆ ਵੀ ਡਾਈ ਤੇ ਵੀ ਉੱਪਰ ਆ ਵੀ ਜਿਹੜਾ ਪਾਂਦੇ ਸਾਰ ਹੀ ਬਸ ਨਿਊ ਕਹਦੇ, ਆਏ ਹਾਏ, ਪੌਦ ਕਹਾ ਵੀ ਨਜ਼ਾਰੇ ਆ ਗਿਆ। ਖੇਤ ਪੌਦ ਕਿਆ, ਸਾਰੇ ਖੇਤ ਬਾਈ, ਜਿਤਨੇ ਪੇੜ ਪੌਦੇ ਆ, ਘਾਸ ਫੂਸ, ਸਭ ਨੂੰ ਨਜ਼ਾਰਾ ਆ ਜਾ। ਬਾਕੀ ਮਿੱਤਰੋ, ਅੱਜ ਕੀ ਵੀਡੀਓ ਆਪਾਂ ਯਹੀਂ ਸਮਾਪਤੀ ਕਰਾਂ ਬਾਈ। ਵੀਡੀਓ ਵਧੀਆ ਲੱਗੀ, ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਲਾਈਕ, ਕਮੈਂਟ, ਸ਼ੇਅਰ ਕਰ ਦਿਓ ਮਿੱਤਰੋ। Thank you.